ਵੱਡੇ ਬਜ਼ੁਰਗਾਂ ਦੇ ਦੱਸੇ ਹੋਏ ਨਿਯਮ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਤੁਸੀਂ ਪਹਿਲੀ ਰੋਟੀ ਬਣਾਉਂਦੇ ਹੋ ਤਾਂ ਤਵੇ ਉੱਪਰ ਪਹਿਲਾਂ ਨਮਕ ਰਗੜੋ। ਇਸ ਨਾਲ ਤਵਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ ਤੇ ਨਾਲ ਹੀ ਰੋਟੀ ਵੀ ਬਹੁਤ ਵਧੀਆ ਬਣਦੀ ਹੈ। ਨੰਬਰ ਦੋ, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਕੰਘੀ ਕਰਦੀਆਂ ਹਨ, ਉਹਨਾਂ ਦੇ ਵਾਲਾਂ ਵਿੱਚ ਕਦੇ ਵੀ ਗੁਲਝਣਾਂ ਨਹੀਂ ਪੈਂਦੀਆਂ ਤੇ ਨਾਲ ਹੀ ਵਾਲ ਬਹੁਤ ਹੀ ਮੁਲਾਇਮ ਤੇ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਤਿੰਨ, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਕਦੇ ਵੀ ਆਪਣੇ ਸਿਰ ਥੱਲੇ ਸਿਰਹਾਣਾ ਲੈ ਕੇ ਨਾ ਸੋਵੋ। ਇਸ ਨਾਲ ਤੁਹਾਨੂੰ ਰੀੜ੍ਹ ਦੀ ਹੱਡੀ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ ਚਾਰ, ਜਿਹੜੀਆਂ ਔਰਤਾਂ ਦਾ ਕੱਦ ਹੱਦ ਤੋਂ ਜ਼ਿਆਦਾ ਲੰਬਾ ਹੁੰਦਾ ਹੈ, ਉਹ ਔਰਤਾਂ ਹਰ ਕੰਮ ਨੂੰ ਬਹੁਤ ਹੀ ਆਸਾਨੀ ਨਾਲ ਕਰ ਸਕਦੀਆਂ ਹਨ। ਨੰਬਰ ਪੰਜ, ਜੇਕਰ ਤੁਸੀਂ ਰੋਜ਼ਾਨਾ ਬਦਾਮ ਭਿਓ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਇਸ ਨਾਲ ਤੁਹਾਨੂੰ ਕਦੇ ਵੀ ਮੌਤ ਜਲਦੀ ਨਹੀਂ ਆਵੇਗੀ ਤੇ ਨਾਲ ਹੀ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹੋਗੇ। ਨੰਬਰ ਛੇ, ਪਿਆਜ਼ ਖਾਣ ਨਾਲ ਸਰੀਰ ਦੇ ਅੰਦਰ ਕਦੇ ਵੀ ਕੀੜੇ ਨਹੀਂ ਪੈਂਦੇ ਤੇ ਨਾਲ ਹੀ ਸਰੀਰ ਵੀ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿੰਦਾ ਹੈ। ਨੰਬਰ ਸੱਤ, ਜੇਕਰ ਤੁਹਾਡੇ ਸਰੀਰ ਨੂੰ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਤੁਸੀਂ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀਣਾ ਸ਼ੁਰੂ ਕਰ ਦੇਵੋ। ਦਿਨਾਂ ਵਿੱਚ ਸਰੀਰ ਵਿੱਚ ਤਾਕਤ ਆਉਣ ਲੱਗ ਜਾਵੇਗੀ। ਨੰਬਰ ਅੱਠ, ਜਿਹੜੇ ਲੋਕ ਸਵੇਰੇ ਖਾਲੀ ਪੇਟ ਲੱਸੀ ਜਾਂ ਫਿਰ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਦੇ ਲੀਵਰ ਦੀ ਲੀਵਰ ਦੀ ਤੇ ਨਾਲ ਹੀ ਸਰੀਰ ਦੀ ਬਹੁਤ ਹੀ ਚੰਗੇ ਤਰੀਕੇ ਨਾਲ ਸਫਾਈ ਹੁੰਦੀ ਹੈ। ਨੰਬਰ ਨੌ, ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਵੇਸਣ ਲਾ ਲੈਂਦੀਆਂ ਹਨ, ਉਹਨਾਂ ਔਰਤਾਂ ਦੇ ਚਿਹਰੇ ਉੱਪਰ ਚਮਕ ਆਉਂਦੀ ਹੈ ਤੇ ਨਾਲ ਹੀ ਚਿਹਰੇ ਦੀ ਚਮੜੀ ਵੀ ਜਲਦੀ ਨਾਲ ਬੁੱਢੀ ਨਹੀਂ ਹੁੰਦੀ। ਨੰਬਰ ਦਸ, ਸੌਣ ਤੋਂ ਪਹਿਲਾਂ ਹਰ ਇਨਸਾਨ ਨੂੰ ਸੈਰ ਜ਼ਰੂਰ ਕਰਨੀ ਚਾਹੀਦੀ ਹੈ, ਜਿਸ ਨਾਲ ਸਰੀਰ ਤੰਦਰੁਸਤ ਤੇ ਨਾਲ ਜਵਾਨ ਹੀ ਰਹਿੰਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਸੇਬ ਖਾਣ ਤੋਂ ਤੁਰੰਤ ਬਾਅਦ ਪਾਣੀ ਪੀ ਲੈਂਦੇ ਹੋ, ਇਸ ਨਾਲ ਤੁਹਾਨੂੰ ਗਲੇ ਦਾ ਕੈਂਸਰ ਹੋ ਸਕਦਾ ਹੈ। ਨੰਬਰ ਬਾਰਾਂ, ਰੋਜ਼ਾਨਾ ਇੱਕ ਕਲੀ ਲਸਣ ਦੀ ਖਾਣ ਨਾਲ ਹਾਈ ਬੀ ਪੀ ਤੇ ਨਾਲ ਸਰੀਰ ਦੀਆਂ ਅਨੇਕਾਂ ਹੀ ਸਮੱਸਿਆ ਦੂਰ ਹੋ ਜਾਣਗੀਆਂ। ਹੋ ਸਕੇ ਤਾਂ ਠੰਡੇ ਮੌਸਮ ਵਿੱਚ ਇਸ ਦਾ ਸੇਵਨ ਕਰੋ। ਨੰਬਰ ਤੇਰਾਂ, ਰਾਤ ਨੂੰ ਥੋੜ੍ਹੇ ਜਿਹੇ ਪਾਣੀ ਵਿੱਚ ਸੁੱਕਾ ਧਨੀਆ ਭਿਓ ਕੇ ਰੱਖੋ। ਸਵੇਰੇ ਖਾਲੀ ਪੇਟ ਇਸ ਨੂੰ ਛਾਣ ਕੇ ਪੀ ਲਓ। ਇਸ ਦੀ ਮਦਦ ਨਾਲ ਤੁਹਾਡੇ ਪੇਟ ਦੇ ਅਤੇ ਕਬਜ਼ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ ਚੌਦਾਂ, ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਹਰੜ ਦਾ ਮੁਰੱਬਾ ਖਾ ਲੈਂਦੇ ਹੋ ਤਾਂ ਇਸ ਨਾਲ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਕਾਫੀ ਆਰਾਮ ਮਿਲਦਾ ਹੈ। ਨੰਬਰ ਪੰਦਰਾਂ, ਰਾਤ ਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਪਤਲੇ ਤੇ ਢਿੱਲੇ ਕੱਪੜੇ ਪਹਿਨ ਕੇ ਸੋਵੋ। ਇਸ ਨਾਲ ਤੁਸੀਂ ਅਨੇਕਾਂ ਹੀ ਆਰਾਮਦਾਇਕ ਨੀਂਦ ਲੈ ਸਕਦੇ ਹੋ ਤੇ ਨਾਲ ਹੀ ਪੇਟ ਅਤੇ ਕਬਜ਼ ਦੀ ਸਮੱਸਿਆ ਵੀ ਕਦੇ ਵੀ ਨਹੀਂ ਹੋਵੇਗੀ। ਨੰਬਰ ਸੋਲਾਂ, ਸਵੇਰੇ ਖਾਲੀ ਪੇਟ ਪਾਣੀ ਵਿੱਚ ਥੋੜ੍ਹਾ ਜਿਹਾ ਪੁਦੀਨਾ ਪਾ ਕੇ ਪੀਣ ਨਾਲ ਚਿਹਰੇ ਤੇ ਦਾਗ ਧੱਬੇ, ਛਾਈਆਂ ਖਤਮ ਹੋਣ ਜਾਣ ਲੱਗ ਜਾਂਦੀਆਂ ਹਨ। ਨੰਬਰ ਸਤਾਰਾਂ, ਦੁੱਧ ਵਿੱਚ ਮਖਾਣੇ ਉਬਾਲ ਕੇ ਪੀਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਕੈਲਸ਼ੀਅਮ ਦੀ ਕਮੀ ਵੀ ਦੂਰ ਹੁੰਦੀ ਹੈ। ਨੰਬਰ ਅਠਾਰਾਂ, ਜੇਕਰ ਕਮਰ ਵਿੱਚ ਦਰਦ ਰਹਿੰਦਾ ਹੋਵੇ ਤਾਂ ਤੁਸੀਂ ਰਾਤ ਨੂੰ ਮੇਥੀ ਦਾਣਾ ਭਿਓ ਕੇ ਰੱਖੋ। ਸਵੇਰੇ ਖਾਲੀ ਪੇਟ ਇਸ ਨਾਲ ਕਮਰ ਦੇ ਦਰਦ ਤੋਂ ਕਾਫੀ ਆਰਾਮ ਮਿਲੇਗਾ। ਨੰਬਰ ਉੱਨੀ, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਤੇਲ ਪਾ ਕੇ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਇਸ ਦੀ ਮਦਦ ਨਾਲ ਅਨੇਕਾਂ ਹੀ ਰੋਗ ਦੂਰ ਹੋ ਜਾਣ ਲੱਗ ਜਾਂਦੇ ਹਨ। ਨੰਬਰ ਵੀਹ, ਚਿਹਰੇ ਉੱਪਰ ਹੱਥਾਂ ਨੂੰ ਮਸਲ ਕੇ ਸਵੇਰੇ ਦੇ ਸਮੇਂ ਫੇਰਨਾ ਚਾਹੀਦਾ ਹੈ। ਇਸ ਨਾਲ ਚਿਹਰੇ ਉੱਪਰ ਚਮਕ ਆਉਂਦੀ ਹੈ। ਨੰਬਰ ਇੱਕੀ, ਜਦੋਂ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਪਹਿਲਾਂ ਨਮਕ ਵਾਲੇ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਜ਼ਰੂਰ ਧੋਵੋ। ਇਸ ਨਾਲ ਕਰਨ ਨਾਲ ਸਬਜ਼ੀ ਦੇ ਸਾਰੇ ਗੰਦੇ ਕੀਟਾਣੂ ਖਤਮ ਹੋ ਜਾਂਦੇ ਹਨ। ਨੰਬਰ ਬਾਈ, ਰਾਤੀ ਸੌਣ ਤੋਂ ਪਹਿਲਾਂ ਹਰੀ ਇਲਾਇਚੀ ਚਬਾ ਕੇ ਉਸ ਉੱਪਰ ਹਲਕਾ ਗਰਮ ਪਾਣੀ ਪੀ ਲਓ। ਇਸ ਨਾਲ ਤੁਹਾਡੇ ਪਾਚਨ ਤੰਤਰ ਵਿੱਚ ਸੁਧਾਰ ਹੋਵੇਗਾ ਤੇ ਨਾਲ ਹੀ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਵੇਗਾ। ਨੰਬਰ ਬਾਈ, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਬਰਕਤ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ ਚੌਵੀ, ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰਨ ਨਾਲ ਅੱਖਾਂ ਦਾ ਦਰਦ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਪੱਚੀ, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਹਮੇਸ਼ਾ ਬੱਤੀ ਵਾਰ ਚਬਾ ਕੇ ਖਾਓ। ਇਸ ਨਾਲ ਖਾਣਾ ਸਰੀਰ ਅੰਦਰ ਸਹੀ ਤਰੀਕੇ ਨਾਲ ਹਜ਼ਮ ਹੁੰਦਾ ਹੈ ਤੇ ਨਾਲ ਹੀ ਸਰੀਰ ਨੂੰ ਹਮੇਸ਼ਾ ਸਹੀ ਰੱਖਣ ਦਾ ਕੰਮ ਕਰਦਾ ਹੈ। ਨੰਬਰ ਛੱਬੀ, ਰੋਟੀ ਹਮੇਸ਼ਾ ਮੋਟੀ ਬਣਾ ਕੇ ਹੀ ਖਾਓ। ਇਸ ਨਾਲ ਪੇਟ ਦੀ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ ਤੇ ਨਾਲ ਹੀ ਸਰੀਰ ਨੂੰ ਫਾਇਦਾ ਸਹੀ ਮਾਤਰਾ ਵਿੱਚ ਮਿਲਦਾ ਹੈ। ਨੰਬਰ ਸਤਾਈ, ਜਿਹੜੀਆਂ ਔਰਤਾਂ ਦੇ ਸਿਰ ਦੇ ਵਾਲ ਬਹੁਤ ਜ਼ਿਆਦਾ ਝੜਦੇ ਹਨ, ਉਹਨਾਂ ਔਰਤਾਂ ਨੂੰ ਰੋਜ਼ਾਨਾ ਪੰਜ ਮਿੰਟ ਆਪਣੇ ਵਾਲਾਂ ਦੀ ਹਲਕੇ ਹੱਥਾਂ ਨਾਲ ਮਾਲਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ ਅਠਾਈ, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋਂਦੇ ਹੋ ਤਾਂ ਉਸ ਸਮੇਂ ਉਹਨਾਂ ਵਿੱਚ ਕਦੇ-ਕਦੇ ਦਹੀਂ ਦਾ ਇਸਤੇਮਾਲ ਵੀ ਜ਼ਰੂਰ ਕਰੋ। ਇਸ ਨਾਲ ਵਾਲਾਂ ਦੀ ਚਮਕ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਵਾਲ ਵੀ ਲੰਬੇ ਹੁੰਦੇ ਹਨ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਮੈਗੀ ਬਣਾਉਂਦੇ ਹੋ ਤਾਂ ਉਸ ਵਿੱਚ ਤੜਕਾ ਜ਼ਰੂਰ ਲਾਓ। ਮੈਗੀ ਪਾਉਣ ਤੋਂ ਬਾਅਦ ਉਸ ਵਿੱਚ ਪਾਣੀ ਪਾਓ। ਇਸ ਨਾਲ ਮੈਗੀ ਸਵਾਦ ਬਣਦੀ ਹੈ। ਨੰਬਰ ਤੀਹ, ਜਦੋਂ ਵੀ ਤੁਸੀਂ ਰੋਟੀ ਬਣਾਉਂਦੇ ਹੋ ਤਾਂ ਆਟੇ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਮੁੱਕੀ ਜ਼ਰੂਰ ਦੇਵੋ। ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ ਇਕੱਤੀ, ਜੇਕਰ ਸਰੀਰ ਉੱਪਰ ਖਾਜ ਖੁਜਲੀ ਹੋਣ ਕਾਰਨ ਦਾਦ ਪੈ ਗਿਆ ਹੋਵੇ ਤਾਂ ਤੁਸੀਂ ਨਿੰਬੂ ਦੇ ਰਸ ਵਿੱਚ ਕੁਝ ਪੱਤੀਆਂ ਤੁਲਸੀ ਦੀਆਂ ਪੀਸ ਕੇ ਦਾਦ ਵਾਲੀ ਜਗ੍ਹਾ ਉੱਪਰ ਲਗਾ ਲਓ, ਆਰਾਮ ਮਿਲੇਗਾ। ਨੰਬਰ ਬੱਤੀ, ਜਿਹੜੇ ਲੋਕ ਕਾਹਲੀ ਵਿੱਚ ਭੋਜਨ ਕਰਦੇ ਹਨ, ਉਹਨਾਂ ਨੂੰ ਮੋਟਾਪਾ ਵਧਣ ਦਾ ਖਤਰਾ ਤਿੰਨ ਗੁਣਾ ਹੋ ਜਾਂਦਾ ਹੈ ਤੇ ਨਾਲ ਹੀ ਤੇਜ਼ਾਬ, ਗੈਸ ਆਦਿ ਦੀ ਸਮੱਸਿਆ ਦਿਨ ਪਰ ਦਿਨ ਵਧਣ ਲੱਗ ਜਾਂਦੀ ਹੈ। ਇਸ ਨਾਲ ਭੋਜਨ ਹਮੇਸ਼ਾ ਆਰਾਮ ਨਾਲ ਹੀ ਕਰਨਾ ਚਾਹੀਦਾ ਹੈ। ਨੰਬਰ ਤੇਤੀ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਹਰੀ ਇਲਾਇਚੀ ਖਾ ਕੇ ਉੱਪਰ ਗੁਨਗੁਨਾ ਪਾਣੀ ਪੀ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਨੂੰ ਨੀਂਦ ਚੰਗੀ ਆਵੇਗੀ ਤੇ ਨਾਲ ਖਾਣਾ ਵੀ ਆਸਾਨੀ ਨਾਲ ਪਚ ਜਾਵੇਗਾ। ਨੰਬਰ ਪੈਂਤੀ, ਪੁਦੀਨੇ ਦੇ ਪੱਤੇ ਜਾਂ ਫਿਰ ਚਟਨੀ ਖਾਣ ਨਾਲ ਸਾਡਾ ਪਾਚਨ ਤੰਤਰ ਹਮੇਸ਼ਾ ਸਹੀ ਰਹਿੰਦਾ ਹੈ ਤੇ ਨਾਲ ਹੀ ਇਹ ਸਰੀਰ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੈ। ਨੰਬਰ ਪੈਂਤੀ, ਰਾਤ ਨੂੰ ਖਾਣਾ ਖਾਣ ਸਮੇਂ ਕਦੇ ਵੀ ਜ਼ਿਆਦਾ ਦੇਰੀ ਨਾ ਕਰੋ, ਸਗੋਂ ਸਮੇਂ ਸਿਰ ਖਾਣਾ ਖਾ ਲੈਣਾ ਚਾਹੀਦਾ ਹੈ। ਇਸ ਨਾਲ ਸਰੀਰ ਸਾਡਾ ਤੰਦਰੁਸਤ ਰਹਿੰਦਾ ਹੈ। ਨੰਬਰ ਛੱਤੀ, ਪਿਸ਼ਾਬ ਵਿੱਚ ਜ ਪਿਸ਼ਾਬ ਵਿੱਚ ਜਲਨ ਦੀ ਸਮੱਸਿਆ ਹੋਵੇ ਤਾਂ ਤੁਲਸੀ ਦੇ ਪੱਤੇ ਚਬਾ ਲੈਣੇ ਚਾਹੀਦੇ ਹਨ। ਇਸ ਨਾਲ ਜਲਨ ਤੋਂ ਰਾਹਤ ਮਿਲਦੀ ਹੈ। ਨੰਬਰ ਸੈਂਤੀ, ਜੇਕਰ ਗਰਮੀ ਜ਼ਿਆਦਾ ਮਹਿਸੂਸ ਹੋ ਰਹੀ ਹੋਵੇ ਤਾਂ ਅਦਰਕ ਵਾਲਾ ਪਾਣੀ ਪੀ ਲੈਣਾ ਚਾਹੀਦਾ ਹੈ। ਇਸ ਨਾਲ ਸਰੀਰ ਨੂੰ ਗਰਮੀ ਘੱਟ ਮਹਿਸੂਸ ਹੁੰਦੀ ਹੈ। ਨੰਬਰ ਅਠੱਤੀ, ਜੇਕਰ ਤੁਸੀਂ ਲੀਵਰ ਦੇ ਮਰੀਜ਼ ਹੋ ਤਾਂ ਭੁੱਲ ਕੇ ਵੀ ਜਾਮਣ ਨਾ ਜਾਮਣ ਦਾ ਸੇਵਨ ਨਾ ਕਰੋ। ਇਸ ਨਾਲ ਤੁਹਾਨੂੰ ਲੀਵਰ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਉਨਤਾਲੀ, ਜੇਕਰ ਤੁਸੀਂ ਕੁਝ ਸਮਾਂ ਉਲਟਾ ਚੱਲਦੇ ਹੋ ਤਾਂ ਇਹ ਤੁਹਾਡੇ ਮਾਨਸਿਕ ਪੱਧਰ ਨੂੰ ਉੱਚਾ ਕਰਨ ਤੇ ਸਹੀ ਕਰਨ ਵਿੱਚ ਬਹੁਤ ਹੀ ਮਦਦ ਕਰਦਾ ਹੈ। ਨੰਬਰ ਚਾਲੀ, ਜਿਹੜੀਆਂ ਔਰਤਾਂ ਨੂੰ ਪੀਰੀਅਡ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੋਵੇ, ਉਹਨਾਂ ਨੂੰ ਗੁੜ ਦੀ ਚਾਹ ਜ਼ਰੂਰ ਪੀਣੀ ਚਾਹੀਦੀ ਹੈ। ਇਸ ਨਾਲ ਪੀਰੀਅਡ ਦੀ ਹਰ ਸਮੱਸਿਆ ਖਤਮ ਹੁੰਦੀ ਹੈ।